ਆਪਣਾ ਜੱਗਾ ਸਰਪੰਚ ਤੁਹਾਨੂੰ ਪਤਾ ਹੀ ਹੈ ਵੀ ਜਿਹਨੇ ਨੇ ਭਈਆਂ ਦੇ ਖਿਲਾਫ ਮਤਾ ਪਾਇਆ ਸੀ, ਪੰਜਾਬ 'ਚੋਂ ਭਈਏ ਭਜਾਓ। ਆਹ ਦੇਖੋ, ਬੱਸਾਂ ਚੜ੍ਹਾ ਰਹੇ ਆ ਸਾਰੇ ਉਹਦੇ ਸਾਥੀ ਆ ਭਰਾ ਆਪਣੇ। ਹਾਂ, ਆ ਜਾ ਰਿਹਾ, ਚੜ੍ਹਾ ਦੇ ਜੱਗਿਆ। ਐ ਹੁੰਦੀ ਆ ਸਰਪੰਚੀ, ਕਹਿੰਦੇ ਜੁਰਤ ਨਾਲ ਹੁੰਦੀ ਆ ਸਰਪੰਚੀ, ਇਹੋ ਜਿਹਾ ਸਰਪੰਚ ਚਾਹੀਦਾ। ਠੀਕ ਹੈ, ਆ ਚੜ੍ਹਾ ਦੇ ਬੱਸਾਂ ਤੇ। ਹਾਂ, ਕਿਉਂ ਜੱਗੇ, ਆ ਜਾ ਮਾੜਾ ਇੱਧਰ ਆ ਜਾ ਜੱਗੇ। ਗੱਲਬਾਤ ਆ ਵੀ ਬਾਬਾ ਸਿਰਾ ਲਾ ਰਿਹਾ ਤੇਰੀ ਸਰਪੰਚੀ, ਬਾਕੀ ਚਰਚਾ ਚ ਆ ਤੇਰੀ ਸਰਪੰਚੀ।
ਇਹ ਭੱਠੇ ਲੱਗੇ ਵੇ, ਭੱਠੇ ਤੋਂ ਇਹ ਚੜ੍ਹਾਏ ਨੇ ਹੁਣ।
ਹਾਂ, ਸਰਪੰਚੀ ਤੇਰੀ ਪੂਰੀ ਚਰਚਾ ਚ ਹੈ। ਤੇ ਬਾਕੀ ਜਿਹੜਾ ਨਸ਼ੇ ਵਾਲਾ ਫੜਿਆ ਸੀ, ਉਹ ਵੀ ਤੂੰ ਸਿਰਾ ਕੰਮ ਕਰਤਾ ਯਾਰ।
ਹਾਂ, ਪਰਚਾ ਦਵਾਤਾ ਬਈ ਨਾਲ ਦੀ ਨਾਲ। ਮੈਨੂੰ ਵਿੱਚ ਕਹਿੰਦੇ ਸੀ, ਕਹਿੰਦੇ ਵੀ ਛੁਡਾ ਦੇ। ਮੈਂ ਜੇ ਸਰਪੰਚ ਨੇ ਫੜਿਆ, ਉਹ ਸੁੱਟਦਾ ਨਹੀਂ ਹੈਗਾ, ਪਰਚਾ ਹੋਊ ਉਹਦੇ ਬਾਈ ਹੈਂਡ।
ਹਾਂ।
ਉਹ ਕਈਆਂ ਨੂੰ ਵੀ ਖਰਾਬ ਕਰਦਾ ਸੀਗਾ।
ਹੈਂ?
ਕਈ ਮੁੰਡਿਆਂ ਨੂੰ ਉਹਨੇ, ਕਈ ਮੁੰਡਿਆਂ ਨੂੰ ਖਰਾਬ ਕਰਤਾ, 3 ਦਿਨ ਹੋ ਗਏ।
ਬਾਈ ਨੇ 2 ਦਿਨ ਪਹਿਲੇ ਅਨਾਉਂਸਮੈਂਟ ਕੀਤੀ ਸੀ ਵੀਰੇ ਵੀ ਪ੍ਰਵਾਸੀ ਮਜ਼ਦੂਰਾਂ ਨੂੰ ਰਹਿਣ ਨੀ ਦੇਣਾ।
ਆਪਣੀ ਵੀ ਹਾਂ, ਪ੍ਰਵਾਸੀਆਂ ਨੂੰ ਦੇਖ ਕਿੰਨੇ ਚਲਾ ਇੱਧਰ ਆ ਚੜ੍ਹਾ ਦੇ ਬੱਸਾਂ 'ਚ। ਇਹ ਹੁੰਦੀ ਹੈ ਸਰਪੰਚੀ, ਕਹਿੰਦੇ ਜੁਰਤ ਨਾਲ ਕਰਨੀ ਪੈਂਦੀ ਹੈ। ਬਾਕੀ ਸਾਰੇ ਮੈੜੀ ਮੁੜੀ ਕਲਾਂ ਤੇ ਜਾ ਕੇ ਆਏ ਦੁਕਾਨਾਂ ਤੇ ਵੀ ਇੱਥੇ ਨਸ਼ਾ ਜਿਹੜਾ ਵਿਕਣ ਨਹੀਂ ਦੇਣਾ, ਕੈਪਸੂਲ ਕੂਪਸੂਲ ਵਿਕਣ ਨਹੀਂ ਦੇਣੇ ਇੱਥੇ। ਤੇ ਜਿਹੜਾ ਬੰਦਾ ਇੱਥੇ ਗੰਦ ਪਾਊਗਾ, ਉਹਦੇ ਛਿੱਤਰ ਪਰੇਡ ਫਿਰ ਤੁਹਾਨੂੰ ਪਤਾ ਹੀ ਹੈ ਵੀ ਡਟ ਕੇ ਹੋਊਗੀ। ਤੇ ਨਸ਼ਾ ਵਿੱਚ ਕਿਤੇ ਵੀ ਐ ਨਹੀਂ ਹੈਗਾ ਵੀ ਕੱਲਾ ਰੂੜੇਕਿਆਂ 'ਚ, ਕੋਈ ਇੱਥੇ ਬਾਹਰੋਂ ਆ ਕੇ ਵੇਚੂ ਤਾਂ ਉਹਦੀ ਵੀ ਤੁਹਾਨੂੰ ਪਤਾ ਮਾਣ ਤਾਣ ਵਧੂਗਾ ਉਹਦਾ ਵੀ, ਹੈ ਨਾ? ਠੀਕ ਹੈ ਜੱਗੇ?
ਰੂੜੇਕਿਆਂ ਦੇ ਵਿੱਚ ਇੱਥੇ ਇੰਨੀ ਅਵਾਰਾਗਰਦੀ ਤੇ ਚਾਰੇ ਅੱਡਾ ਦੇਖ ਲਓ ਕਿੱਡਾ, ਦਿਖਾ ਦੇ ਮਾੜਾ ਜਿਹਾ। ਸਾਰਾ ਕੁਛ ਸੁਧਾਰਤਾ ਇੱਥੇ। ਬਸ ਜਿਵੇਂ ਜਿਵੇਂ ਸਪੋਰਟ ਮਿਲੀ ਜਾਂਦੀ ਤੇਰੇ ਭਰਾਵਾਂ ਵਰਗੇ।
ਚਾਈਨਾ ਡੋਰ ਬੰਦ ਕਰ।
YouTube पर देख रहे हैं तो हमारे चैनल को सब्सक्राइब कीजिए।